ਮੈਂ Inderjit Singh, chairman, Indian Dairy Association Punjab chapter. ਹੁਣ ਗੱਲ ਆਉਂਦੀ ਹੈ ਕਿ ਕਿਉਂ ਸਾਨੂੰ ਡੇਅਰੀ ਇੰਡਸਟਰੀ ਕਾਨਫਰੰਸ ਜਾਣਾ ਚਾਹੀਦਾ ਹੈ। ਸਟੂਡੈਂਟ ਵਾਸਤੇ ਜਾਂ ਜਿਹੜੇ ਬੱਚੇ ਨਵੇਂ ਡੇਅਰੀ ਦੀ ਐਜੂਕੇਸ਼ਨ ਜਾਂ ਡੇਅਰੀ ਰਿਲੇਟਡ ਫੋਡਰ ਦੀ, ਨਿਊਟ੍ਰੀਸ਼ਨ ਦੀ ਐਜੂਕੇਸ਼ਨ ਲੈ ਰਹੇ ਜਾਂ ਲੈ ਚੁੱਕੇ ਨੇ, ਉਹਨਾਂ ਵਾਸਤੇ ਕਿ ਕਿਹੜੀਆਂ ਕਿਹੜੀਆਂ ਕੰਪਨੀਆਂ, ਕਿਹੜੇ ਕਿਹੜੇ ਅਦਾਰੇ ਜਿੱਥੇ ਉਹਨਾਂ ਨੂੰ ਜੋਬ ਮਿਲ ਸਕਦੀ ਹੈ। ਫਾਰਮਰ ਵਾਸਤੇ ਇਹ ਕਿ ਜੀ ਕਿਹੜੇ ਕਿਹੜੇ ਲੋਕ ਨੇ, ਜਿਵੇਂ ਮੈਂ ਦੱਸ ਰਿਹਾ ਕਿ ਇੰਟਰਨੈਟ ਦੀ ਵਰਤੋਂ ਕਰਕੇ ਆਨਲਾਈਨ ਪੇਮੈਂਟ ਕਿਵੇਂ ਕਰਦੇ ਆ, ਰੀਅਲ ਟਾਈਮ ਇਨਫੋਰਮੇਸ਼ਨ ਪਸ਼ੂ ਦੇ ਜਿਹੜੇ ਟੈਗ ਲਾ ਕੇ ਆਪਾਂ ਕਿਵੇਂ ਲੈਂਦੇ ਆ, ਉਹ ਰੀਅਲ ਟਾਈਮ ਇਨਫੋਰਮੇਸ਼ਨ ਨੂੰ ਆਪਾਂ ਪ੍ਰੋਜਨੀ ਜਾਂ ਕਹਿ ਲਓ ਜੀ ਪ੍ਰੈਗਨੈਂਸੀ ਦੇ ਨਾਲ ਕਿਵੇਂ ਜੋੜ ਕੇ ਜਾਂ ਗਾਇਨਾਕੋਲੋਜੀ ਸਿਸਟਮ ਨਾਲ ਕਿਵੇਂ ਜੋੜ ਕੇ ਆਪਾਂ ਪਤਾ ਕਰ ਸਕਦੇ ਹਾਂ ਕਿ ਕੀ ਵੱਛਾ ਹੋਏਗਾ ਜਾਂ ਵੱਛੀ ਹੋਏਗੀ, ਜਾਂ ਕੱਟਾ ਹੋਏਗਾ ਜਾਂ ਕੱਟੀ ਹੋਏਗੀ। ਔਰ ਉਹ ਤੋਂ ਇਲਾਵਾ ਉਹਦਾ ਜਿਹੜਾ ਹੈਲਥ ਸਿਸਟਮ ਹੈ, ਰੂਮੀਨੇਸ਼ਨ ਤੋਂ ਨੋਟ ਕਰਕੇ ਅਸੀਂ ਉਹਦਾ ਡਾਈਜੈਸਟਿਵ ਸਿਸਟਮ ਉਹਦਾ ਪਤਾ ਲਾ ਸਕਦੇ ਹਾਂ ਔਰ ਟੈਂਪਰੇਚਰ ਆਨਲਾਈਨ ਚੈੱਕ ਕਰਕੇ ਅਸੀਂ ਉਹਦਾ ਤਾਂ ਉਹਦੀ ਜਿਹੜੀ ਹੈਲਥ ਆ ਉਹ ਚੈੱਕ ਕਰ ਸਕਦੇ ਹਾਂ। ਜਿਹੜੇ ਪ੍ਰੋਸੈਸਿੰਗ ਕਰਦੇ ਨੇ, ਚਾਹੇ ਉਹ ਵੱਡੇ ਪਲਾਂਟ ਨੇ ਜਾਂ ਛੋਟੇ ਪਲਾਂਟ ਨੇ, ਉਹਨਾਂ ਵਾਸਤੇ ਕਿ ਹੋਰ ਕਿਹੜੇ ਕਿਹੜੇ equipment manufacturer, not only India, ਬਹੁਤ ਸਾਰੇ ਐਗਜ਼ੀਬਿਟਰ ਬਾਹਰੋਂ ਵੀ ਆਏ ਨੇ, ਉਹ ਕਿਹੜੀ ਕਿਹੜੀ ਮਸ਼ੀਨਰੀ ਲੈ ਕੇ ਆਏ ਨੇ। ਖਾਸ ਕਰਕੇ ਸਾਡਾ ਜ਼ੋਰ ਇਸ ਵਾਰ ਪੈਕੇਜਿੰਗ 'ਤੇ ਹੋਏਗਾ, ਕਿਉਂਕਿ ਪੈਕੇਜਿੰਗ ਮੈਂ ਪਹਿਲਾਂ ਵੀ ਸਮਝਦਾ ਰਿਹਾ ਕਿ ਪੈਕੇਜਿੰਗ ਆਫ ਪ੍ਰੋਡਕਟ ਜਿਹਦੀ ਸਾਡਾ ਜਿਹੜਾ ਤਾ ਮੇਲ ਹੈ ਉਹ ਵਰਲਡ ਲੈਵਲ ਦਾ ਨਹੀਂ ਹੈਗਾ। ਵਰਲਡ ਦੇ ਵਿੱਚ ਐਕਸਪੋਰਟ ਕਰਨਾ ਤਾਂ ਉੱਥੋਂ ਦੇ ਵਰਗੀ ਪੈਕੇਜਿੰਗ ਕਰਨੀ ਪਊਗੀ, ਉੱਥੋਂ ਵਰਗਾ ਜਿਹੜਾ ਵਾ ਐਨਵਾਇਰਮੈਂਟ ਤਿਆਰ ਕਰਨਾ ਪਊਗਾ। ਜਿਹੜੇ ਮਾਰਕੀਟਰ ਨੇ, ਚਾਹੇ ਉਹ ਪੰਜਾਬ ਦੇ ਵਿੱਚ ਬਹੁਤ ਸਾਰੇ, ਕਿਉਂਕਿ ਪੰਜਾਬ ਦੇ ਵਿੱਚ ਜੇ ਮੈਂ ਕਹਾਂ ਇਕੱਲਾ ਪ੍ਰੋਡਕਸ਼ਨ ਹੀ ਨਹੀਂ, ਇੰਨੀ ਇੰਡਸਟਰੀ ਡੇਅਰੀ ਨਾਲ ਰਿਲੇਟਡ ਲੱਗ ਚੁੱਕੀ ਆ, ਚਾਹੇ ਉਹ ਸਿੰਗਲ ਰੋ ਹਾਰਵੈਸਟਰ ਹੈ, ਚਾਹੇ ਡਬਲ ਰੋ ਹਾਰਵੈਸਟਰ ਹੈ, ਚਾਹੇ ਉਹ ਜਿਹੜੀਆਂ ਫੋਡਰ ਆਟੋਮੈਟਿਕ ਫੋਡਰ ਰੀਪਰ ਨੇ, ਜਾਂ ਉਹ ਟੀ ਐਮ ਆਰ ਵੈਗਨਾਂ ਨੇ, ਜਾਂ ਉਹ ਮਿਲਕਿੰਗ ਮਸ਼ੀਨਾਂ ਨੇ, ਜਾਂ ਉਹ ਡੇਅਰੀ ਰਿਲੇਟਡ ਵਾਟਰ ਫੀਡਰ ਹੈ, ਜਿਹੜਾ ਕਾਊ ਡੰਗ ਮੈਨੇਜਮੈਂਟ ਦੇ ਵਿੱਚ ਸਕਰੈਪਰ ਲੱਗੇ ਨੇ, ਉਹ ਬਣ ਰਹੇ ਨੇ। ਬਹੁਤ ਸਾਰੇ ਲੋਕ ਚੇਨਾਂ ਹੀ ਬਣ ਗਈਆਂ ਨੇ ਪਿੰਡਾਂ ਜਾਂ ਕਸਬਿਆਂ ਦੇ ਵਿੱਚ, ਜਿੱਥੋਂ ਉਹ ਡੇਅਰੀ ਇਕਵਿਪਮੈਂਟ ਵੇਚਦੇ ਹਾਂ ਅਸੀਂ। ਇਹ ਸਾਰਿਆਂ ਨੂੰ ਸੱਦਾ ਹੈ, ਕਿਉਂਕਿ ਤੁਹਾਡੇ ਵਾਸਤੇ ਕਿ ਇੰਡੀਆ ਵਿੱਚ ਨਵੀਂ ਚੀਜ਼ ਹੈ, ਤੁਹਾਡੇ ਵਾਸਤੇ ਖੁੱਲ੍ਹਾ ਮੌਕਾ ਹੈ ਕਿ ਤੁਸੀਂ ਆਪਣੀ ਮਾਰਕੀਟ ਉੱਤੇ ਐਕਸਪਲੋਰ ਕਰੋ। ਤੇ ਆਮ ਜਿਹੜਾ ਕਿਸਾਨ ਆ ਉਹਦੇ ਵਾਸਤੇ ਇਹ ਹੈ ਕਿ ਉਹਨੂੰ ਕਿ ਮੈਂ ਡੇਅਰੀ ਕਰਨੀ ਆ ਜਾਂ ਕਿਵੇਂ ਸ਼ੁਰੂ ਕਰਾਂ, ਉਹਦੇ ਵਾਸਤੇ ਕਿ where to start from, where to start, how to start, ਯਾਨੀ ਕਿ ਉੱਥੇ ਫਾਈਨੈਂਸ਼ੀਅਲ ਇੰਸਟੀਟਿਊਸ਼ਨ ਹੋਣਗੀਆਂ, ਇੰਸ਼ੋਰੈਂਸ ਕੰਪਨੀਆਂ ਹੋਣਗੀਆਂ, ਟ੍ਰੇਨਿੰਗਾਂ ਵਾਲੇ, ਸੀਮਨ ਵਾਲੇ, ਉਹ ਸਾਰਾ ਇੱਕ ਤਰ੍ਹਾਂ ਦਾ ਤਿੰਨ ਦਿਨ ਦਾ ਭਰਵਾਂ ਜਿਹੜਾ ਮੇਲਾ, ਉਹ ਪੂਰਾ ਘੁੰਮ ਫਿਰ ਕੇ ਦੇਖਣਾ ਪਏਗਾ। ਉਹਦੇ ਵਾਸਤੇ ਖੁੱਲ੍ਹਾ ਸੱਦਾ ਹੈ, ਦੱਸ ਮੈਂ ਦਿੱਤਾ ਹੈ, ਫਿਰ ਵੀ ਦੁਬਾਰਾ ਫਿਰ ਦੱਸ ਦਿੰਦਾ ਹੈ ਕਿ ਡੈਲੀਗੇਟ ਫੀਸ ਉਹਦੇ 'ਤੇ ਜੇ ਤਾਂ ਤੁਸੀਂ ਇਕੱਲਾ ਐਗਜੀਬਿਸ਼ਨ ਦੇਖਣੀ ਹੈ ਤੇ ਨੋ ਡੈਲੀਗੇਟ ਫੀਸ। ਜੇ ਉਹਨਾਂ ਨੇ ਇੰਟਰੈਕਸ਼ਨ ਕਰਨਾ, ਬੀ ਟੂ ਬੀ ਮੀਟਿੰਗਾਂ ਕਰਨੀਆਂ, ਮਾਰਕੀਟਿੰਗ ਆਫ ਪ੍ਰੋਡਕਟ ਕਰਨੀ ਹੈ, ਫਿਰ ਉਹ ਏਰੀਏ ਦੇ ਵਿੱਚ ਆਪਾਂ ਜਾਣ ਵਾਸਤੇ ਪੱਚੀ ਸੌ ਰੁਪਈਏ ਪ੍ਰਤੀ ਫਾਰਮਰ ਜਾਂ ਪੱਚੀ ਐਂਟਰਪ੍ਰੈਨਿਓਰ ਜਿਹੜਾ ਆਪਾਂ ਨੂੰ ਉਹ ਫੀਸ ਦੇਣੀ ਪੈਣੀ ਹੈ। ਇੱਕ ਵਾਰੀ ਫਿਰ ਸਾਰਿਆਂ ਨੂੰ ਸੱਦਾ ਦਿੱਤਾ ਜਾਂਦਾ ਕਿ ਬਾਰਾਂ ਤੋਂ ਚੌਦਾਂ ਫਰਵਰੀ ਹੈ, ਭੁੱਲਿਓ ਨਾ। ਦੂਸਰਾ ਸੱਦਾ ਦਿੱਤਾ ਜਾਂਦਾ ਕਿ ਆਪਣੀ ਰਜਿਸਟ੍ਰੇਸ਼ਨ ਕਰਵਾ ਲਓ। ਤੀਸਰਾ ਸੱਦਾ ਦਿੱਤਾ ਜਾਂਦਾ ਕਿ ਅਜੇ ਵੀ ਸਟਾਲ ਆਪਾਂ ਨਹੀਂ ਕਰਾਏ, ਕਿਉਂਕਿ ਮੈਂ ਬਹੁਤ ਸਾਰੇ ਲੋਕਾਂ ਨੂੰ ਮੇਲਾਂ ਪਾਈਆਂ ਵੀ ਨੇ, ਬਹੁਤ ਸਾਰਾ ਇੰਟਰੈਕਸ਼ਨ ਹੋਈ ਵੀ ਆ, ਕਾਫੀ ਲੋਕ ਇੰਟਰਸਟਡ ਨੇ, ਉਹ ਆਪਣਾ ਉਹਦੇ ਮੁਤਾਬਕ ਜਿਹੜਾ ਅਸੀਂ ਲਿੰਕ ਭੇਜਾਂਗੇ, ਉੱਥੇ ਸਟਾਲ ਦੀ ਆਪਣੀ ਪੈਰਵੀ ਕਰ ਸਕਦੇ ਨੇ, ਕਿਉਂਕਿ ਉੱਥੇ ਦੁਨੀਆ ਦੇ ਲੋਕ ਜਿਹੜੇ ਆਉਣਗੇ, ਚਾਹੇ ਉਹ ਟਰਕੀ ਹੈ, ਚਾਹੇ ਬਲਗਾਰੀਆ ਹੈ, ਉਹ ਹੋ ਸਕਦਾ ਉਹ ਸਾਡੇ ਪ੍ਰੋਡਕਟ ਜਿਹੜੇ ਆ ਉਹਨਾਂ ਦੇ ਫਿੱਟ ਆ ਜਾਣ। ਔਰ ਇੱਕ ਤਰ੍ਹਾਂ ਦਾ ਇੱਕ ਅਪਰਚੂਨਿਟੀ ਹੈ, ਇੱਕ ਤਰ੍ਹਾਂ ਦਾ ਇੱਕ ਮੌਕਾ ਹੈ ਸਾਡੇ ਵਾਸਤੇ ਕਿ ਅਸੀਂ ਦੁਨੀਆ ਦੇ ਵਿੱਚ ਆਪਣੇ ਇੰਨੀਆਂ ਤਰੱਕੀ ਜਿਹੜੀ ਆਪਾਂ ਕੀਤੀ ਹੈ ਪੰਜਾਬ ਦੇ ਵਿੱਚ, ਉਹਨਾਂ ਨੂੰ ਵਿਖਾ ਸਕੀਏ। ਸੋ ਦੋਸਤੋ, ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬ ਜਿਹੜਾ ਮੇਲਿਆਂ ਦੀ ਧਰਤੀ ਹੈ। ਇਹ ਮੇਲੇ ਤੇ ਜਿਹੜੇ ਸਾਡੇ ਆਮ ਸੱਭਿਆਚਾਰਕ ਮੇਲੇ ਲੱਗਦੇ ਆ, ਉਹਨਾਂ 'ਚ ਫਰਕ ਹੈ। ਇਹਦਾ ਨਾਂ ਅਸੀਂ ਡੇਅਰੀ ਇੰਡਸਟਰੀ ਕਾਨਫਰੰਸ ਰੱਖਿਆ, ਇੰਟਰਨੈਸ਼ਨਲ ਡੇਅਰੀ ਇੰਡਸਟਰੀ ਕਾਨਫਰੰਸ ਹੈ। ਇਹਦੇ ਵਿੱਚ ਤੇ ਆਮ ਦੇ ਵਿੱਚ ਜਿਹੜਾ ਆਮ ਜਿਹੜਾ ਮੈਂ ਜੇ ਗੱਲ ਕਰਾਂ ਕੋਈ ਹੋਰ ਕਿਸੇ ਧਾਰਮਿਕ ਜਾਂ ਸਮਾਜਿਕ ਤੇ ਹੁੰਦਾ, ਉਹਨੂੰ ਉਸ ਤਰ੍ਹਾਂ ਨਹੀਂ ਅਸੀਂ ਲੈਣਾ। ਅਸੀਂ ਕੁਝ ਕੁਝ ਚੀਜ਼ਾਂ ਜਿਹੜੀਆਂ ਸਾਡੀਆਂ ਨਿਰੋਲ ਰੋਜੀ ਰੋਟੀ ਨਾਲ ਜੁੜੀਆਂ ਨੇ, ਸਕਿੱਲ ਡਿਵੈਲਪਮੈਂਟ ਨਾਲ ਜੁੜੀਆਂ ਨੇ, ਅੱਗੇ ਜਿਹੜੇ ਫਾਰਮਰ ਦਾ ਨਵੇਂ ਸੱਦੇ ਤਿਆਰ ਕਰ ਤਿਆਰ ਕਰਨੇ ਨੇ, ਉਹਨਾਂ ਨਾਲ ਜੁੜੀਆਂ ਨੇ। ਇਹਨਾਂ ਵਿੱਚ ਇਹ ਹੈ ਕਿ ਇੱਥੇ ਤੁਹਾਨੂੰ ਗਿਆਨ ਦਾ ਸਾਗਰ ਬਹਿਣਾ ਹੈ, ਗਿਆਨ ਦੀਆਂ ਕਿਤਾਬਾਂ ਮਿਲਣੀਆਂ ਤੇ ਡੇਅਰੀ ਦੇ ਨਾਲ ਰਿਲੇਟਡ ਜਿਹੜੇ ਤੁਹਾਨੂੰ ਹਰ ਬੰਦਾ ਡੇਅਰੀ ਨਾਲ ਰਿਲੇਟਡ ਹੀ ਮਿਲੂਗਾ, ਚਾਹੇ ਕਿਸੇ ਮੁਲਕ ਦਾ ਹੋਵੇ। ਤੋ ਇੱਕ ਨਿਰੋਲ ਜਦੋਂ ਇੱਕ ਇੱਕੋ ਜਿਹੇ ਇੱਕੋ ਮਾਈਂਡ ਸੈੱਟ ਦੇ ਇੱਕੋ ਜਿਹੇ ਉੱਦਮ ਵਾਲੇ ਬੰਦੇ ਮਿਲਦੇ ਨੇ, ਤਾਂ ਉੱਥੇ ਇੱਕ ਜਿਹੜਾ ਮਾਹੌਲ ਆ ਉਹ ਡੇਅਰੀ ਜਾਂ ਡੇਅਰੀ ਰਿਲੇਟਡ ਜਿਹੜੀਆਂ ਹੋਰ ਵਿਕਾਸ ਦੀਆਂ ਗਤੀਵਿਧੀਆਂ ਉਹਨਾਂ ਵੱਲ ਹੋ ਜਾਂਦਾ। ਇਸ ਕਰਕੇ ਆਪਾਂ ਮੈਂ ਤਾਂ ਇਹ ਕਹੂੰਗਾ ਕਿ ਜਿਹੜਾ ਪੰਜਾਬ ਦਾ ਹਰ ਉਹ ਨੌਜਵਾਨ ਜਿਹੜਾ ਡੇਅਰੀ ਦਾ ਧੰਦਾ ਕਰ ਰਿਹਾ ਜਾਂ ਡੇਅਰੀ ਦਾ ਧੰਦਾ ਕਰਨ ਲਈ ਸੋਚ ਰਿਹਾ, ਉਹਨੂੰ ਜ਼ਰੂਰ ਉੱਥੇ ਵਿਜ਼ਿਟ ਕਰਨਾ ਚਾਹੀਦਾ। ਉੱਥੇ ਮਾਹਿਰਾਂ ਦੇ ਵਿਚਾਰ ਸੁਣਨੇ ਚਾਹੀਦੇ, ਪੰਜਾਬ ਭਾਰਤ ਸਰਕਾਰ ਦੀਆਂ ਜਿਹੜੀਆਂ, ਚਾਹੇ ਉਹ ਆਈ ਸੀ ਆਰ ਦੀਆਂ ਇੰਸਟੀਟਿਊਸ਼ਨ ਨੇ, ਚਾਹੇ ਉਹ ਐਨ ਡੀ ਡੀ ਬੀ ਦੀਆਂ, ਚਾਹੇ ਉਹ ਨਬਾਰਡ ਦੀਆਂ ਇੰਸਟੀਟਿਊਸ਼ਨ ਨੇ, ਉਹ ਲੋਕਾਂ ਲਈ ਕੀ ਲੈ ਕੇ ਆਈਆਂ ਨੇ, ਉਹਨਾਂ ਦੇ ਕਿਤਾਬਚੇ ਕਿਹੜੇ ਕਿਹੜੇ ਨੇ ਜਿੱਥੋਂ ਆਪਾਂ ਫਾਇਦਾ ਉਠਾ ਸਕਦੇ ਹਾਂ। ਕਈ ਵਾਰੀ ਬੰਦਿਆਂ ਨੂੰ ਸਾਡੇ ਸਕੀਮਾਂ ਦਾ ਨਹੀਂ ਪਤਾ ਹੁੰਦਾ। ਸਕੀਮਾਂ ਵਾਸਤੇ ਪੜ੍ਹਨ ਵਾਸਤੇ ਉੱਥੇ ਗੌਰਮੈਂਟ ਆਫ ਇੰਡੀਆ ਜਿਹੜਾ ਡਿਪਾਰਟਮੈਂਟ ਆਫ ਡੇਅਰੀ, ਉਹ ਉਹਨਾਂ ਦੀ ਸਟਾਲ ਵੀ ਲੱਗਣੀ ਆ, ਸੂਬਿਆਂ ਦੇ ਅਫਸਰ ਵੀ ਸਟਾਲ ਲਾਉਣਗੇ, ਤੇ ਸਾਰਾ ਜਿਹੜਾ ਆਪਾਂ ਉੱਥੇ ਵੇਖਣ ਵਾਸਤੇ ਜ਼ਰੂਰ ਗੇੜੀ ਮਾਰਨੀ ਚਾਹੀਦੀ ਹੈ। ਇਹ ਜਿਹੜਾ ਡੇਅਰੀ ਦਾ ਇਨਸਾਈਕਲੋਪੀਡੀਆ ਹੈ, ਇਹ ਡੇਅਰੀ ਸਾਇੰਸ ਦੀਆਂ ਕਿਤਾਬਾਂ ਨੇ ਜਿਹੜੀਆਂ ਕਿ ਬਹੁਤ ਘੱਟ ਉਪਲਬਧ ਹੁੰਦੀਆਂ ਨੇ। ਏ ਤੋਂ ਲੈ ਕੇ ਐਕਸ ਵਾਈ ਜ਼ੈਡ ਤੱਕ ਕੋਈ ਵੀ ਟਰਮ ਹੈ, ਐਨੀਮਲ ਹੈ, ਚਾਹੇ ਉਹ ਐਕਸਰੇ ਹੈ, ਚਾਹੇ ਉਹ ਲਿਪਿਡ ਹੈ, ਚਾਹੇ ਉਹ ਡੇਅਰੀ ਇੰਡਸਟਰੀ ਹੈ, ਉਹਨਾਂ ਦੇ ਜਿਹੜੇ ਮੀਨਿੰਗ ਨੇ ਸੌਖੇ ਭਾਸ਼ਾ ਦੇ ਵਿੱਚ ਉਹਨਾਂ ਦੇ ਅਰਥ 'ਚ ਕੀਤੇ ਗਏ ਨੇ। ਇੱਕ ਡਿਕਸ਼ਨਰੀ ਕਹਿ ਸਕਦਾ ਮੈਂ ਇਹਨਾਂ ਨੂੰ। ਔਰ ਇੱਕ ਜਿਹੜਾ ਏ ਏ ਜਾਂ ਸੀ ਜਾਂ ਡੀ ਜਾਂ ਆਈ ਹੈ, ਉਹਦੇ ਸੈਂਕੜੇ ਅੱਗੇ ਜਿਹੜੇ ਸ਼ਬਦ ਨੇ, ਚਾਹੇ ਉਹ ਕੇਜ਼ੀਨ ਹੈ, ਚਾਹੇ ਉਹ ਮਿਲਕ ਪਾਊਡਰ ਹੈ, ਚਾਹੇ ਨਿਊਟਰਲਾਈਜ਼ਰ ਹੈ, what is the ਨਿਊਟਰਲਾਈਜ਼ਰ, ਤਾਂ ਉਨਕੇ ਡੈਫ ਜਿਹੜੀਆਂ ਡੈਫੀਨੇਸ਼ਨਾਂ ਨੇ, ਉਹਨਾਂ ਜਿਹੜੀਆਂ ਅਰਥ ਨੇ, ਉਹ ਬੜੀ ਸੌਖੀ ਭਾਸ਼ਾ ਸਮਝਾਏ ਗਏ ਨੇ, ਜਿਹੜੀਆਂ ਕਿ ਇਹ ਹਰ ਡੇਅਰੀ ਮੈਨ ਕੋਲ ਜਾਂ ਡੇਅਰੀ ਦਾ ਜਿਹੜਾ ਐਕਸਪਰਟ ਹੈ ਜਾਂ ਡੇਅਰੀ ਦਾ ਪ੍ਰੋਫੈਸਰ ਆ, ਉਹਦੇ ਕੋਲ ਹੋਣੀ ਚਾਹੀਦੀਆਂ। ਇਹ ਤੋਂ ਇਲਾਵਾ ਡੇਅਰੀ ਇੰਡੀਆ ਕਿਤਾਬ ਛਪਦੀ ਹੈ ਹਰ ਸਾਲ, ਜਿਹਦੇ ਵਿੱਚ ਹਰ ਸਾਲ ਕੀ ਕੀ ਉਪਲਬਧੀਆਂ ਹੋਈਆਂ, ਹਿੰਦੁਸਤਾਨ ਦਾ ਦੁੱਧ ਮਿਲਕ ਕਿੰਨਾ ਹੈ, ਹਿੰਦੁਸਤਾਨ 'ਚ ਕਿਹੜਾ ਸੂਬਾ ਇਸ ਵੇਲੇ ਅੱਗੇ ਚੱਲ ਰਿਹਾ, ਕਿਹੜਾ ਪਿੱਛੇ ਚੱਲ ਰਿਹਾ। ਇਹਦੇ ਵਿੱਚ who is ਹੂ ਹੈ, ਚਾਹੇ ਉਹ ਡੇਅਰੀ ਦਾ ਮਿਨਿਸਟਰ ਸਾਡੇ ਕੇਂਦਰੀ ਮੰਤਰੀ ਨੇ, ਚਾਹੇ ਉਹ ਸੂਬਿਆਂ ਦੇ ਮੰਤਰੀ ਨੇ, ਚਾਹੇ ਡੇਅਰੀ ਦੇ ਡਾਇਰੈਕਟਰ ਕੇਂਦਰ ਦੇ ਨੇ, ਚਾਹੇ ਸਾਡੇ ਸੂਬਿਆਂ ਦੇ ਨੇ, ਉਹਨਾਂ ਦੇ ਐਡਰੈਸ। ਇਹ ਤੋਂ ਇਲਾਵਾ ਕੋਈ ਮਸ਼ੀਨਰੀ ਵੇਣਾ ਵਿੱਚ ਵਿੱਚ ਬਣਾਉਣ ਵਾਲਾ, ਚਾਹੇ ਉਹ ਰੀਪਰ ਬਣਾਉਂਦਾ ਹੈ, ਚਾਹੇ ਉਹ ਹਾਰਵੈਸਟਰ ਬਣਾਉਂਦਾ ਹੈ, ਚਾਹੇ ਉਹ ਮਿਲਕਿੰਗ ਮਸ਼ੀਨ ਬਣਾਉਂਦਾ, ਉਹਦਾ ਐਡਰੈਸ ਇਹਦੇ 'ਚ ਹੈਗਾ। ਇਹ ਹਰ ਥਾਂ ਹੋਣੀ ਚਾਹੀਦੀ ਹਨ। ਡੇਅਰੀ ਮੈਨ ਮੈਗਜ਼ੀਨ ਜਿਹੜੇ ਨੇ, ਇਹ ਹਰ ਸਾਲ ਆਉਂਦੇ ਨੇ। ਇਹਦੇ ਵਿੱਚ ਅਸੀਂ ਕਰੰਟ ਟੌਪਿਕ ਜਿਹੜਾ, ਜਿਵੇਂ ਪਿੱਛੇ ਰੀਜਨਲ ਕੰਪਰੀਹੈਂਸਿਵ ਇਕਨੋਮਿਕਸ ਪ੍ਰੋਗਰਾਮ ਹੋਇਆ ਸੀ, ਉਹਦੇ ਉੱਤੇ ਲੜੀਵਾਰ ਲਿਖਿਆ ਸੀਗਾ ਕਿ ਇਹਦੇ ਤੋਂ ਖਤਰਾ ਨਹੀਂ ਹੈ। ਫਿਰ ਮੈਂ ਵੀਡੀਓ ਵੀ ਪਾਈਆਂ ਸੀ ਅਮਰੀਕਾ ਦੇ ਨਾਲ, ਜਦੋਂ ਇਹ ਟਰੰਪ ਸਾਹਿਬ ਨੇ ਕਾਫੀ ਕੁਛ ਬੋਲਿਆ ਸੀ, ਉਦੋਂ ਵੀ ਅਸੀਂ ਕਿਹਾ ਸੀਗਾ ਸਾਡੇ ਡੇਅਰੀ ਮੈਨ ਮੈਗਜ਼ੀਨ 'ਚ ਪੜ੍ਹੋ, ਅਸੀਂ ਕਿਹਾ ਵੀ ਕੋਈ ਇਸ ਤਰ੍ਹਾਂ ਦੀ ਹੋਣ ਵਾਲੀ ਚੀਜ਼ ਨਹੀਂ, ਮਤਲਬ ਕਿਉਂਕਿ ਹਿੰਦੁਸਤਾਨ 'ਚ ਅੱਠ ਕਰੋੜ ਲੋਕ ਨੇ ਜਿਹੜੇ ਇਸ ਡੇਅਰੀ ਧੰਦੇ ਨਾਲ ਜੁੜੇ ਹੋਏ ਨੇ। ਇਹਨੂੰ ਪ੍ਰੋਟੈਕਟ ਕਰਨਾ ਸਾਡੀ ਮਜਬੂਰੀ ਨਹੀਂ ਹੈ, ਸ਼ੌਕ ਨਹੀਂ, ਸਾਡਾ ਮਜਬੂਰੀ ਹੋਣੀ ਹੈ ਭਾਰਤ ਸਰਕਾਰ ਦੀ। ਔਰ ਕਦੇ ਵੀ ਉਹ ਭਾਰਤ ਸਰਕਾਰ ਕਦੇ ਵੀ ਐਂਟੀ ਡੰਪ ਡਿਊਟੀ ਲਾ ਸਕਦੇ, ਲੱਗੀ ਹੋਈ ਆ। ਇਹ ਸਾਰੇ ਜਿਹੜੇ ਕਰੰਟ ਟੌਪਿਕ ਨੇ, ਕਦੇ ਵਾਰੀ ਦਾ ਗੱਲ ਚੱਲਦੀ ਹੈ ਅਡਲਟ੍ਰੇਸ਼ਨ ਦੀ, ਕਈ ਵਾਰੀ ਗੱਲ ਚੱਲਦੀ ਹੈ ਐਨੀਮਲ ਦੇ ਸਾਈਲੇਜ ਦੀ, ਕਈ ਵਾਰ ਗੱਲ ਚੱਲਦੀ ਹੈ ਜੀ ਮਾਰਕੀਟਿੰਗ ਦੀ। ਉਹ ਹਰ ਮਹੀਨੇ ਇੱਕ ਨਵੇਂ ਟੌਪਿਕ ਦਾ ਇਹਦੇ 'ਚ ਅਸੀਂ ਇਹ ਛਾਪਦੇ ਹਾਂ। ਅਤੇ ਬਾਕੀ ਮੈਂ ਤਾਂ ਇਹ ਕਹੂੰਗਾ ਕਿ ਸਾਰੇ ਜਿੰਨੇ ਫਾਰਮਰ ਨੇ, ਉਹਨਾਂ ਨੂੰ ਇਹ ਕਿਤਾਬਾਂ ਜਾਂ ਜਿੰਨੇ ਵੀ ਐਕਸਪਰਟ ਨੇ, ਲਾਈਵ ਸਟਾਕ ਟੈਕਨੋਲੋਜੀ, ਇਹ ਕਿਤਾਬਾਂ ਇਹ ਮਿਲ ਜਾਂਦੀਆਂ ਨੇ, ਇਹ ਮੈਗਜ਼ੀਨ ਨੇ ਜ਼ਰੂਰ। ਮਤਲਬ ਜਿਹੜਾ ਇੱਕ ਮੈਂ ਗੱਲ ਕਹਿਣਾ ਚਾਹੁੰਦਾ ਕਿ ਅਸੀਂ ਕੰਮ ਹੱਥੀਂ ਕੰਮ ਬਹੁਤ ਕਰਦੇ ਹਾਂ, ਟੈਕਨੋਲੋਜੀ ਬੜੀ ਯੂਜ਼ ਕਰ ਲਈ ਆ, ਪਰ ਬਿਹਾਈਂਡ ਦੀ ਬ੍ਰੇਨ, ਦਿਮਾਗ ਦੇ ਪਿੱਛੇ ਲਿਟਰੇਚਰ ਪੜ੍ਹਨਾ ਵੀ ਸਾਨੂੰ ਸ਼ੌਂਕ ਹੋਣਾ ਚਾਹੀਦਾ। ਚਾਹੇ ਲਿਟਰੇਚਰ ਪੰਜਾਬ ਦਾ ਆ, ਪੰਜਾਬੀ ਦੀਆਂ ਕਿਤਾਬਾਂ ਪਈਆਂ ਨੇ, ਹੈ ਨਾ, ਸਵੈ ਜੀਵਨੀ ਗੁਰਪ੍ਰੀਤ ਤੂਰ ਜਿਹੜਾ ਸਾਡੇ ਐਸ ਐਸ ਪੀ ਰਿਟਾਇਰ ਹੋਏ ਆ, ਉਹ ਕਿਤਾਬ ਦੇ ਕੇ ਗਏ ਸੀ, ਘਰੇ ਤੇ ਆਏ ਸੀ। ਭਗਤ ਧੰਨਾ ਜੀ ਦਾ ਖੇਤੀ ਮਾਡਲ, ਸਰਦਾਰ ਲਾਲ ਸਿੰਘ ਨੇ ਇਲਾਹਾਬਾਦ ਬੈਂਕ ਦੇ ਮੈਨੇਜਰ ਰਿਟਾਇਰ ਹੋ ਗਏ ਨੇ, ਹੈ ਨਾ, ਉਹਨਾਂ ਦੀ ਕਿਤਾਬ ਹੈ। ਇਹ 'ਚ ਸਾਰਾ ਧੰਨੇ ਦਾ ਮਾਡਲ ਜਿਹੜਾ ਉਹੀ ਜਿਹੜੀ ਆਪਾਂ ਕਹਿੰਦੇ ਹਾਂ ਕਿ ਬਾਇਓਡਾਇਵਰਸਿਟੀ ਦੀ ਗੱਲ ਕਰਦੇ ਆ ਵੀ ਥੋੜ੍ਹੇ ਖੇਤਾਂ 'ਚ ਥੋੜ੍ਹੇ ਐਨੀਮਲ ਵੀ ਰੱਖੋ, ਥੋੜ੍ਹੀ ਵੈਜੀਟੇਬਲ ਵੀ ਗਰੋ ਕਰੋ, ਥੋੜ੍ਹੀ ਪੈ ਪੈਡੀ ਵੀ ਲਾਓ, ਥੋੜ੍ਹਾ ਆਪਾਂ ਜਿਹੜਾ ਜਿਹੜੇ ਕੋਈ ਪ੍ਰੋਸੈਸਿੰਗ ਵਗੈਰਾ, ਗੁੜ ਦੀ ਜੈਗਰੀ ਵਗੈਰਾ, ਉਹ ਸਾਰਾ ਮਾਡਲ ਹੈ। ਉਹ ਦੱਸਿਆ ਕਿ ਕਿਹੜੇ ਸਮੇਂ 'ਚ ਕਿਹੜੀ ਚੀਜ਼ ਕਰਨੀ ਹੈ। ਤੋ ਧਰਮ ਦੀਆਂ ਕਿਤਾਬਾਂ ਪੜ੍ਹਦੇ ਹਾਂ, ਧਰਮ ਦੀਆਂ ਕਿਤਾਬਾਂ ਦੇ ਨਾਲੋਂ ਸਾਨੂੰ ਜਿਹੜਾ ਜੀਵਨ ਦੇ ਵਿੱਚ ਜਿਹੜੀ ਇਨਕਮ ਕਿਵੇਂ ਵਧਾਉਣੀ ਆ, ਆਮਦਨ ਕਿਵੇਂ ਵਧਾਉਣੀ ਆ, ਜਾਂ ਜਿਹੜੀ ਸਸਟੇਨ ਕਿਵੇਂ ਕਰਨਾ ਆਪਾਂ, ਉਹ ਕਿਤਾਬਾਂ ਦੀ ਬਹੁਤ ਜ਼ਰੂਰਤ ਆ। ਤੋ ਇਸ ਕਰਕੇ ਐਵੇਂ ਆਪਾਂ ਪੁਰਾਣਾ ਇੱਕ ਲੱਚਰ ਸਾਹਿਤ ਨਾ ਪੜ੍ਹੀਏ, ਐਵੇਂ ਪੁਰਾਣੀਆਂ ਲੱਚਰ ਕਈ ਕੈਸਟਾਂ ਨਾ ਸੁਣੀਏ। ਜੇ ਕੈਸਟਾਂ ਵੀ ਸੁਣੀਏ, ਚੈਨਲ ਵੀ ਸੁਣੀਏ, ਚੰਗਾ ਸੁਣੀਏ।
ਕਿਉਂਕਿ ਜਿਹੋ ਜਿਹਾ ਉਹ ਮਨ ਹੋਊਗਾ, ਜਿਹੋ ਜਿਹਾ ਸਾਡਾ ਉਹਦੇ 'ਚ ਅਸੀਂ ਫੀਲ ਕਰਾਂਗੇ, ਉਹੋ ਜਿਹਾ ਸਾਨੂੰ ਆਊਟਪੁੱਟ ਮਿਲਣੀ ਆ। ਤੋ ਦੋਸਤੋ, ਇਹ ਤਾਂ ਜ਼ਰੂਰੀ ਹੈ ਕਿ ਤੁਸੀਂ ਕਿਤਾਬਾਂ ਨਾਲ ਜ਼ਰੂਰ ਜੁੜੇ ਰਿਹਾ ਕਰੋ। ਕਿਤਾਬ ਜ਼ਰੂਰ ਅੱਧਾ ਘੰਟਾ, ਪੌਣਾ ਘੰਟਾ, ਉਹ ਕਿਸੇ ਵੇਲੇ ਸਮਾਂ ਲੱਗੇ ਤੁਹਾਨੂੰ ਪੜ੍ਹੋ, ਪਰ ਆਪਦੇ ਨਾਲ ਆਪਣੇ ਦਿਮਾਗ ਦੇ ਨਾਲ ਨਵੀਂ ਜਿਹੜੀ ਪੀੜ੍ਹੀ ਆ, ਖਾਸ ਕਰਕੇ ਬੱਚਿਆਂ ਨੂੰ ਇਸ ਚੇਟਕ ਨਾਲ ਪਾਸੇ ਲਾਓ। ਜਿੱਥੇ ਆਪਾਂ ਬੱਚਿਆਂ ਨੂੰ ਧਰਮ ਵਾਲੇ ਪਾਸੇ ਪ੍ਰੇਰਿਤ ਕਰੀਏ, ਉੱਥੇ ਉਪਜੀਵਕਾ ਜਿਹੜੀ ਕਮਾਉਣੀ ਆ, ਰੋਜੀ ਰੋਟੀ ਕਮਾਉਣੀ ਆ, ਉਹ ਜਿਹੜਾ ਜੀਵਨ ਸ਼ੈਲੀ ਆ ਸਾਡੀ, ਉਹ ਇਹਨਾਂ 'ਚੋਂ ਮਿਲਣੀ ਆ। ਕਿਉਂਕਿ ਬੜਾ ਕੁਛ ਲਿਖਿਆ ਜਾ ਰਿਹਾ, ਬੜਾ ਕੁਛ ਹੈ, ਪਰ ਜਿਵੇਂ ਕਹਿੰਦੇ ਨੇ ਕਿ ਹਰ ਚਮਕਦੀ ਚੀਜ਼ ਸੋਨਾ ਨਹੀਂ ਹੁੰਦੀ, ਹਰ ਕਿਤਾਬ ਚੰਗੀ ਕਿਤਾਬ ਨਹੀਂ ਹੁੰਦੀ। ਚੰਗੇ ਜਿਹੜੇ ਰਸਾਲੇ, ਚੰਗੇ ਮੈਗਜ਼ੀਨ, ਚਾਹੇ ਉਹ ਖੇਤੀ 'ਤੇ ਬੜੇ ਵਧੀਆ ਨੇ, ਚੰਗੀ ਖੇਤੀ ਆ, ਵਿਗਿਆਨਕ ਪਸ਼ੂ ਪਾਲਣਾ ਕਿੰਨੇ ਘਰਾਂ 'ਚ ਆਉਂਦਾ ਆਪਣੇ ਕੋਲੇ ਯੂਨੀਵਰਸਿਟੀ ਦਾ, ਕਿਸੇ 'ਚ ਨਹੀਂ ਆਉਂਦਾ। ਚੰਗੀ ਖੇਤੀ ਆਪਣਾ ਮੈਗਜ਼ੀਨ ਹੈ, ਪੀ ਐਚ ਯੂ ਵਾਲਿਆਂ ਦਾ ਬੜਾ ਸੋਹਣਾ ਮੈਗਜ਼ੀਨ ਹੈ, ਉਹ ਕਿੱਥੇ ਨਹੀਂ ਆਉਂਦਾ, ਕਿਤੇ ਨਹੀਂ ਆਉਂਦਾ। ਅਤੇ ਜੇ ਆਪਾਂ ਪਿੰਡ ਜਾਂਦਾ, ਮੈਂ ਮੈਂ ਦੇਖਦਾ ਵੀ ਕੈਸਟਾਂ ਵਾਲਾ ਪੂਰਾ ਭਰਿਆ ਪਿਆ ਹੁੰਦਾ, ਸੀਡੀਆਂ ਆ ਗਈਆਂ, ਪੈਨ ਡਰਾਈਵਾਂ ਪਈਆਂ ਨੇ, ਪਤਾ ਨਹੀਂ ਕਿੰਨੇ ਕਿੰਨੇ ਸਮਾਨ ਪਏ ਨੇ। ਉਹ ਉਹਦਾ ਠੀਕ ਆ, ਉਹ ਆਪਣੇ ਕਿਤੇ ਹੋ ਸਕਦਾ ਪੰਦਰਾਂ ਵੀਹ ਮਿੰਟ ਲਈ ਤੁਸੀਂ ਆਪਣੀ ਤਰੰਗਾਂ ਮਨ ਨੂੰ ਖੁਸ਼ ਕਰਨ ਵਾਸਤੇ, ਪਰ ਅਸਲੀ ਚੀਜ਼ ਜਿਹੜੀ ਹੈ ਉਹ ਜਿਹੜੀ ਹੈ ਜੀਵਨ ਫਲਸਫਾ, ਉਹ ਕਿਤਾਬਾਂ 'ਚ ਹੀ ਹੈ। ਧੰਨਵਾਦ।